ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਜੂਸ। ਜੂਸ ਬਣਾਵਾਂਗੇ ਗਾਜਰ ਆਂਵਲੇ ਦਾ, ਔਰੰਜ, ਅਨਾਰ ਪਾਵਾਂਗੇ ਆਪਾਂ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਚੁਕੰਦਰ ਤੇ ਥੋੜਾ ਜਿਹਾ ਆਪਾਂ ਅਦਰਕ ਨੂੰ ਐਡ ਕਰਾਂਗੇ। ਤੇ ਇਹ ਔਰੰਜ ਹੁੰਦੇ ਵਿਟਾਮਿਨ ਸੀ, ਇਹ ਬਹੁਤ ਵਧੀਆ ਆਪਣੇ ਨੂੰ ਲੀਵਰ ਵਾਸਤੇ ਵਧੀਆ ਹੁੰਦੇ ਤੇ ਇਹਨਾਂ ਨੂੰ ਆ ਵੀ ਲੀਵਰ ਵਾਸਤੇ ਔਲੇ ਵੀ ਬਹੁਤ ਵਧੀਆ ਹੁੰਦੇ ਆ। ਤੇ ਆਪਾਂ ਇਹਨਾਂ ਨੂੰ ਘਰ ਵਿੱਚ ਜੂਸ ਬਣਾ ਕੇ ਤਿਆਰ ਕਰਦੇ ਆ। ਔਰੰਜ ਨੂੰ ਆਪਾਂ ਛਿੱਲ ਲਵਾਂਗੇ। ਅਨਾਰ ਨੂੰ ਵੀ ਆਪਾਂ ਛਿੱਲ ਲਵਾਂਗੇ ਨਹੀਂ। ਆਂਵਲਿਆਂ ਨੂੰ ਵੀ ਆਪਾਂ ਬਰੀਕ ਬਰੀਕ ਇਹਨਾਂ ਨੂੰ ਕੱਟ ਲੈਂਦੇ ਹਾਂ। ਗਾਜਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਛਿੱਲ ਕੇ ਤੇ ਵਾਸ਼ ਕਰ ਲਵਾਂਗੇ। ਬੀਟ ਨੂੰ ਵੀ ਆਪਾਂ ਕੱਟ ਦੇਵਾਂਗੇ। ਗਾਜਰਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਇੱਥੇ ਮੈਂ ਸਾਰਾ ਫਰੂਟ ਕੱਟ ਲਿਆ ਸੀ। ਇੱਥੇ ਮੈਂ ਸਾਰਾ ਫਰੂਟ ਕੱਟ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਮਿਕਸੀ ਜੱਗ ਵਿੱਚ ਆਪਾਂ ਇਹਨਾਂ ਨੂੰ ਔਰੰਜ ਪਾ ਦੇਵਾਂਗੇ, ਅਦਰਕ, ਚੁਕੰਦਰ, ਗਾਜਰਾਂ, ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ ਇਹਦੇ ਵਿੱਚ, 2-3 ਚਮਚੇ।
ਜੂਸ ਆਪਾਂ ਕੱਢ ਕੇ ਤਿਆਰ ਕਰ ਲਿਆ ਤੇ ਜੂਸ ਨੂੰ ਆਪਾਂ ਹੁਣ ਪੁਣ ਲਵਾਂਗੇ। ਛਾਨਣੀ ਨਾਲ ਆਪਾਂ ਜੂਸ ਪੁਣ ਲਿਆ ਸੀ। ਜੇ ਆਪਾਂ ਛਾਨਣੀ ਦੇ ਨਾਲ ਨਾ ਪੁਣਨਾ ਹੋਵੇ, ਆਪਾਂ ਪਤਲਾ ਜਿਹਾ ਕੱਪੜਾ ਲੈ ਕੇ ਉਹਦੇ ਨਾਲ ਵੀ ਪੁਣ ਸਕਦੇ ਹਾਂ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਨਮਕ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ ਤੇ ਆਪਾਂ ਘਰ ਵਿੱਚ ਜੂਸ ਬਣਾ ਕੇ ਤਿਆਰ ਕਰ ਸਕਦੇ ਹਾਂ, ਫਰੈਸ਼ ਜੂਸ। ਤੇ ਇਹ ਆਪਾਂ ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਜੂਸ ਸਾਡਾ ਹੁੰਦਾ ਆ। ਤੇ ਹੁਣ ਆਪਾਂ ਜੂਸ ਨੂੰ ਗਲਾਸਾਂ ਵਿੱਚ ਪਾ ਲਵਾਂਗੇ। ਜੂਸ ਆਪਣੀ ਸਿਹਤ ਵਾਸਤੇ ਆਪਾਂ ਸਵੇਰੇ ਸਵੇਰ ਉੱਠ ਕੇ ਨਹਾ ਧੋ ਕੇ ਆਪਾਂ ਜੂਸ ਪੀ ਸਕਦੇ ਹਾਂ। ਸਵੇਰੇ ਸਵੇਰੇ ਜੂਸ ਪੀਣਾ ਬਹੁਤ ਵਧੀਆ ਆਪਣੀ ਸਿਹਤ ਵਾਸਤੇ ਹੁੰਦਾ ਆ। ਤੇ ਇਹ ਆਪਾਂ ਲੇਡੀਜ਼ ਆਪਣੇ ਸਿਹਤ ਦਾ ਧਿਆਨ ਨਹੀਂ ਦਿੰਦੇ ਵੀ, ਆਪਾਂ ਸਵੇਰੇ ਸਵੇਰੇ ਜੂਸ ਸਾਨੂੰ ਜ਼ਰੂਰ ਪੀਣਾ ਚਾਹੀਦਾ। ਇਹਨਾਂ ਲੀਵਰ ਫੈਟੀ ਨਹੀਂ ਹੁੰਦਾ ਵੀ, ਤੇ ਬਹੁਤ ਵਧੀਆ ਆਪਣਾ ਸਾਰੀ ਦਿਹਾੜੀ ਆਪਾਂ ਨੂੰ ਥਕਾਵਟ ਵੀ ਨਹੀਂ ਹੁੰਦੀ ਵੀ ਜੂਸ ਪੀ ਕੇ। ਤੇ ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।